ਤਾਰ ਤਾਂ ਲਾ ਦੇ, ਮੈਂ ਤੈਨੂੰ ਕਹੀ ਜਾਂਦਾ।
ਬਾਅਦ ਚਲਾਉਂਦੇ ਆ।
ਭਾਜੀ, ਕੀ ਮਾਮਲਾ ਸੀਗਾ, ਦੱਸ ਦੋਗੇ ਥੋੜਾ ਜਿਹਾ? ਹਾਂਜੀ ਭਾਜੀ, ਮਾਮਲਾ ਕੀ ਸੀਗਾ, ਦੱਸ ਦੋਗੇ?
ਮੌਕੇ ਤੇ ਆ ਤੁਸੀਂ ਦੇਖ ਸਕਦੇ ਹੋ।
ਦੱਸ ਦੋਗੇ ਥੋੜਾ ਜਿਹਾ?
ਅਰੋੜਾ ਸਾਹਿਬ ਦੱਸੋਗੇ?
ਇਸ ਤਰੀਕੇ ਅਰੋੜਾ ਜੀ, ਕੀ ਮਾਮਲਾ ਕੀ ਸੀਗਾ?
ਅਰੋੜਾ ਜੀ, ਮਾਮਲਾ ਕੀ ਹੈ? ਤੁਸੀਂ ਅੱਜ ਪਹੁੰਚੇ ਥਾਣੇ ਪਹੁੰਚੇ ਹੋ, ਕੀ ਮਾਮਲਾ ਕੀ ਸੀਗਾ?
ਮਾਮਲਾ ਕੀ ਦਸ ਹਜ਼ਾਰ ਦਾ ਮਾਮਲਾ ਕੀ ਸੀਗਾ? ਦਸ ਹਜ਼ਾਰ ਦਾ ਮਾਮਲਾ ਕੀ ਸੀਗਾ?
ਸੋ ਦੇਖ ਸਕਦੇ ਹੋ ਕਿ
ਤੁਸੀਂ ਇੱਥੇ ਮੌਕੇ ਤੇ ਆਏ ਹੋ, ਆਖਿਰ ਮੈਟਰ ਕੀ ਹੈ?
ਅਰੋੜਾ ਜੀ, ਮਾਮਲਾ ਦੱਸੋਗੇ ਕੀ ਹੋਇਆ ਵਾ? ਅੱਜ ਥਾਣੇ ਪਹੁੰਚੇ ਹੋ?
ਅਰੋੜਾ ਸਾਹਿਬ, ਮਾਮਲਾ ਕੀ ਹੈ?
ਉਹ ਅਰੋੜਾ ਜੀ, ਫੋਨ ਬੰਦ ਆ।
ਸਰ, ਮਾਮਲਾ ਕੀ ਹੈ?
ਅਰੋੜਾ ਜੀ, ਫੋਨ ਬੰਦ ਆ।
ਫੋਨ ਤਾਂ ਚੱਲਦਾ ਨਹੀਂ ਪਿਆ।
ਅਰੋੜਾ, ਫੋਨ ਬੰਦ ਆ।
ਉਹ ਫੋਨ ਤਾਂ ਬੰਦ ਸੁਣੀ ਜਾ ਰਹੇ ਹੋ।
ਉਹ ਜਨਾਬ, ਬੰਦ ਫੋਨ ਤੇ ਹੀ।
ਉਹ ਫੋਨ ਬੰਦ ਹੈ। ਇਹ ਇਹ ਆ ਦੇਖ ਸਕਦੇ ਹੋ ਕਿਸ ਤਰ੍ਹਾਂ ਬੰਦੋਬਸਤ ਕਰਕੇ ਸਿਕਿਉਰਿਟੀ ਨਾਲ ਆਈ ਹੈ।
ਤੇ ਨਾਲ ਹੀ ਉਹਨਾਂ ਦੀ ਭਾਈਦਾਰ ਦੀ ਗੱਡੀ ਲੱਗ ਗਈ ਹੈ ਜੀ।
ਮੇਰਾ ਨਾਮ ਭਾਜੀ ਅਜੀਤ ਹੈਗਾ ਜੀ। ਮੈਂ ਅਮਿਤ ਅਰੋੜਾ ਦਾ ਸਰ ਕੰਮ ਕੀਤਾ ਜੀ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਜੀ।
ਅਮਿਤ ਅਰੋੜਾ ਹੈ ਕੌਣ ਹੈ?
ਅਮਿਤ ਅਰੋੜਾ ਭਾਜੀ ਇੱਕ ਸ਼ਿਵ ਸੈਨਾ ਦਾ ਹੈਗਾ, ਸ਼ਿਵ ਸੈਨਾ ਦਾ ਪ੍ਰਧਾਨ ਹੈ ਜੀ ਅਮਿਤ ਅਰੋੜਾ ਜੀ। ਤੇ ਮੈਂ ਉਹ ਕੋਲ ਪੈਸੇ ਲੈਣ ਜਾਂਦਾ ਭਾਜੀ, ਮੈਨੂੰ ਪੈਸੇ ਨਹੀਂ ਦਿੰਦਾ ਜੀ। ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ, ਕਹਿੰਦੇ ਤੁਸੀਂ ਥਾਣੇ ਆਓ ਜੀ, ਤੁਹਾਡੇ ਖਿਲਾਫ ਪਰਚਾ ਲਿਖਾ ਰਿਹਾ ਜੀ। ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ? ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ, ਵੀਹ ਹਜ਼ਾਰ ਰੁਪਇਆ ਤੁਸੀਂ ਲੈ ਕੇ ਚੱਲ ਗਏ ਜੀ। ਉਲਟਾ ਸਰ ਮੈਂ ਇਹਨਾਂ ਕੋਲ ਪੈਸੇ ਲੈਣੇ ਆ, ਉਲਟਾ ਮੈਨੂੰ ਕਹਿ ਰਿਹਾ ਤੁਹਾਡੇ ਖਿਲਾਫ ਪਰਚਾ ਲਿਖਾ ਰਹੇ ਆ ਜੀ।
ਕਿਸ ਚੀਜ਼ ਦਾ ਕੰਮ ਸੀਗਾ?
ਮੇਰਾ ਸਰ ਫਲੈਕਸ ਦਾ ਕੰਮ ਹੈ। ਇਹਦੇ ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅਮਿਤ ਅਰੋੜਾ ਦੇ ਘਰੇ, ਤੇ ਇਹਨੇ ਦੁਕਾਨ ਤੇ ਵੀ ਫਲੈਕਸਾਂ ਲਗਵਾਈਆਂ ਆਪਣੀਆਂ, ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ। ਮੈਨੂੰ ਚਾਰ ਮਹੀਨੇ ਤੋਂ ਘੜੀਸਿਆਂ ਕਢਾ ਰਿਹਾ ਮੇਰੇ ਜੀ, ਬਹੁਤ ਜ਼ਿਆਦਾ ਜੀ।
ਚਾਰ ਮਹੀਨੇ ਤੱਕ ਤੁਸੀਂ ਲਗਾਤਾਰ ਜਾਂਦੇ ਹੋ, ਕੈਮਰੇ ਵਾਲੇ ਦੇਖੋ, ਲਗਾਤਾਰ ਜਾਂਦੇ ਹੋ ਜਦੋਂ, ਤੇ ਚਾਰ ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕਦੋਂ ਦਿੱਤੇ ਜਾਣਗੇ, ਕਦੋਂ ਦਿੱਤੇ ਜਾਣਗੇ?
ਭਾਜੀ ਸਵੇਰੇ ਆ ਜੀ, ਸ਼ਾਮੀ ਆ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਕੱਲ੍ਹ ਆ ਜੀ, ਪਰਸੋਂ ਆ ਜੀ, ਮੰਗਲਵਾਰ ਆ ਜੀ, ਬੁੱਧਵਾਰ, ਇਹੀ ਕਰੀ ਜਾਂਦਾ।
ਹੂੰ
ਕਦੀ ਕਹਿੰਦਾ ਮੈਨੂੰ ਠਾਕੁਰ ਜੀ ਸਹੁੰ ਲੱਗੇ, ਮੈਂ ਤੁਹਾਨੂੰ ਪੈਸੇ ਦੇਣੇ ਆ, ਤਾਂ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ। ਹੈ ਕਦੀ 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 ਕਸਮ ਮਾਰ ਲਾਂ, ਕਦੀ ਕਿਸੇ ਇੱਕ ਨੰਬਰ ਦਾ ਝੂਠਾ ਬੰਦਾ ਭਾਜੀ ਹੈ।
ਤੁਸੀਂ ਫੋਨ
ਲੇਕਿਨ
ਠੀਕ ਹੈ ਜੀ। ਅੱਜ ਸਰ ਦੇਖੋ, ਮੈਨੂੰ ਦੇਖੋ ਇੱਥੇ ਥਾਣੇ ਬੁਲਾਇਆ ਗਿਆ ਜੀ, ਪੈਸੇ ਉਲਟਾ ਮੈਂ ਲੈਣੇ ਆ ਭਾਜੀ। ਉਲਟਾ ਕਹਿੰਦਾ ਅਸੀਂ ਹਿੰਦੂ ਹਿੰਦੂਆਂ ਦੇ ਨਾਲ ਖੜਦੇ ਆ ਜੀ। ਇਹ ਹਿੰਦੂਆਂ ਨਾਲ ਕੀ ਕਰਦੇ? ਮੈਂ ਵੀ ਹਿੰਦੂ ਬੰਦਾ ਭਾਜੀ, ਦੱਸੋ ਮੇਰੇ ਖਿਲਾਫ ਪਰਚਾ ਮ- ਕਰਵਾਉਣਾ ਆਇਆ ਜੀ। ਦੱਸੋ ਹੁਣ ਮੈਂ ਆਪਣੇ ਪੈਸੇ ਲੈਣੇ ਆ ਜੀ, ਮੈਨੂੰ ਐਸਐਚਓ ਦੇ ਕਮਰੇ 'ਚ ਬੁਲਾਇਆ ਜਾ ਰਿਹਾ ਜੀ।
ਹੂੰ
ਮੈਂ ਕਿਹਾ ਚਲੋ ਮੈਂ ਆ ਜਾਂਦਾ ਜੀ ਭਾਜੀ, ਮੈਂ ਥਾਣੇ ਆ ਰਿਹਾ।
ਤੁਸੀਂ ਫੋਨ ਵੀ ਕਰਦੇ ਨੇ ਪੈਸੇ ਵਾਸਤੇ?
ਹਾਂਜੀ ਸਰ, ਮੇਰਾ ਫੋਨ ਹੀ ਨਹੀਂ ਚੱਕਦਾ ਸਰ ਜੀ, ਮਿਸ ਕਾਲਾਂ ਜਾਈ ਜਾਂਦੇ ਹੈਗੀ ਸਰ, ਸਾਰਾ ਕੁਝ ਹੈਗਾ ਜੀ ਮੇਰੇ ਕੋਲ।
ਉਹ ਕੋਲ ਕੋਲ ਤੇ ਲੱਗਦੇ ਹੋਗੇ।
ਕਿੰਨ
ਹੁਣ ਕੀ ਕਹਿੰਦੇ?
ਹੁਣ ਸਰ ਕੁਛ ਨਹੀਂ, ਥਾਣੇ ਬੁਲਾਇਆ, ਦੇਖਦਾ ਕੀ ਕਹਿੰਦੇ ਆ ਸਰ ਥਾਣੇ ਜੀ।
ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਿਤਨ?
ਸਰ ਘੱਟੋ ਘੱਟ ਜੀ ਸਰ ਮੈਂ ਚਾਰ ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਫੋਨ ਕਰ ਰਿਹਾ, ਬਸ ਸਵੇਰੇ ਸ਼ਾਮੀ ਆਈ, ਮੰਗਲਵਾਰ ਜੀ ਸਵੇਰੇ ਆਈ, ਬਸ ਇਹੀ ਕਰੀ ਜਾਂਦੇ ਆ ਜੀ।
ਜੇ ਤੁਸੀਂ ਇਹਦੇ ਦਫ਼ਤਰ ਗਏ ਤੇ ਤੁਹਾਡੇ ਨਾਲ ਗਨਮੈਨਾਂ ਨੇ ਕਿੱਦਾਂ ਦਾ ਸਲੀਕਾ ਕੀਤਾ?
ਸਰ ਪਹਿਲੇ ਤਾਂ ਗਨਮੈਨ ਕਹਿੰਦੇ ਤੁਸੀਂ ਬਹਿ ਜਾਓ, ਕੋਈ ਨਹੀਂ ਅਮਿਤ ਭਾਜੀ ਆ ਰਹੇ ਆ, ਆ ਰਹੇ ਆ, ਅਮਿਤ ਭਾਜੀ ਆ ਰਹੇ ਆ, ਖੜ੍ਹ ਜਾਓ ਦਸ ਮਿੰਟ ਪੰਦਰਾਂ ਮਿੰਟ ਖੜ੍ਹ ਜਾਓ। ਸਰ ਆਪ ਦਸ ਪੰਦਰਾਂ ਮਿੰਟ ਕਰਦੇ ਕਰਦੇ ਇਹਨਾਂ ਨੇ ਕਾਫੀ ਟਾਈਮ ਲੰਘਾਤਾ ਜੀ।
ਹੂੰ
ਫਿਰ ਕਹਿੰਦੇ ਘਰੇ ਹੈਗੇ ਜੀ, ਆਂਦੇ ਆ, ਦਸ ਮਿੰਟ ਖੜ੍ਹ ਜਾਓ। ਬਸ ਇਹੀ ਕੰਮ ਕਰਦੇ ਰਹਿੰਦੇ ਸਰ ਸਾਰਾ ਦਿਨ। ਕਦੀ ਅਮਿਤ ਭਾਜੀ ਹੈ ਨਹੀਂ, ਕਦੀ ਬਾਹਰ ਗਏ, ਕਦੀ ਕਿੱਥੇ ਗਏ ਆ।
ਨਹੀਂ, ਹੁਣ ਤੁਹਾਡੇ ਖਿਲਾਫ ਨਾਲ ਕੰਪਲੇਂਟ ਕੀਤੀ ਹੈ,
ਸਰ ਮੇਰੇ ਖਿਲਾਫ ਹੁਣੇ ਕੰਪਲੇਂਟ ਲਿਖਾਈ ਹੈ, ਮੈਨੂੰ ਤਾਂ ਹੁਣੇ ਪਤਾ ਲੱਗਿਆ, ਮੈਨੂੰ ਜੋ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਂਟ ਲਗਾ ਰਹੇ ਆ ਜੀ।
ਕੀ ਲਿਖਾਇਆ ਕੰਪਲੇਂਟ?
ਪਤਾ ਨਹੀਂ ਸਰ, ਅੰਦਰ ਜਾਵਾਂਗਾ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਂਟ ਲਿਖਾਈ ਹੈ। ਐਸਐਚਓ ਦੇ ਕਮਰੇ 'ਚ ਮੈਨੂੰ ਬੁਲਾਇਆ ਗਿਆ ਜੀ, ਕਹਿੰਦਾ ਤੁਹਾਡੇ ਖਿਲਾਫ ਕੰਪਲੇਂਟ ਆਈ ਹੈ, ਤੁਸੀਂ ਵੀਹ ਹਜ਼ਾਰ ਅਮਿਤ ਅਰੋੜਾ ਜੀ ਦਾ ਖਾਤਾ। ਸਰ ਉਲਟਾ ਸਗੋਂ ਮੈਂ ਪੈਸੇ ਲੈਣੇ ਆ, ਮੇਰੇ ਖਿਲਾਫ ਹੀ ਕੰਪਲੇਂਟ ਲਿਖਾ ਰਿਹਾ ਦੱਸੋ ਬੰਦਾ ਜੀ।
ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਝੂਠਾ ਫਸਾ ਦਿੰਦੇ ਨੇ?
ਬਿਲਕੁਲ ਨਹੀਂ ਹੈਗਾ ਭਾਜੀ, ਬਿਲਕੁਲ ਹੀ ਝੂਠਾ ਫਸਾ ਜਾਂਦੇ ਭਾਜੀ। ਦੇਖੋ ਹੁਣ ਦੇਖੋ ਮੈਂ ਭਾਜੀ ਕੰਮ ਕਰਨ ਵਾਲਾ ਬੰਦਾ ਜੀ, ਠੀਕ ਹੈ, ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦਾ ਚੱਕਰ ਕੱਟ ਰਿਹਾ ਜੀ।
ਹੂੰ
ਉਲਟਾ ਮੈਂ ਪੈਸੇ ਲੈਣੇ ਆ, ਚਾਰ ਮਹੀਨੇ ਤੋਂ ਮੈਂ ਚੱਕਰ ਕੱਟ ਰਿਹਾ ਇਹਨਾਂ ਦੇ, ਅੱਜ ਲੈ ਜੀ, ਸਵੇਰੇ ਆ ਜੀ, ਸ਼ਾਮੀ ਆ ਜੀ, ਤੁਹਾਨੂੰ ਦੇ ਦਿੰਦੇ ਆ ਪੈਸੇ।
ਹੁਣ ਦੇਖੋ, ਮੈਨੂੰ ਥਾਣੇ ਫਿਰ ਫੋਨ ਆਇਆ, ਕਹਿੰਦੇ ਤੁਸੀਂ ਥਾਣੇ ਆਓ, ਤੁਹਾਨੂੰ ਇੱਥੇ ਆ ਕੇ ਤੁਹਾਨੂੰ ਬੁਲਾਇਆ, ਕੰਪਲੇਂਟ ਲਿਖਾਈ ਤੁਹਾਡੀ।
ਲੇਕਿਨ ਤੁਹਾਨੂੰ ਥਾਣੇ ਬੁਲਾਉਣ ਦਾ ਜ਼ਰੀਆ ਕੀ ਸੀਗਾ? ਤੁਸੀਂ ਦੱਸਿਆ ਕਿ ਮੈਂ ਦਸ ਹਜ਼ਾਰ ਰੁਪਏ ਦੇ ਕੋਲ ਲੈਣਾ ਸੀਗਾ?
ਸਰ ਮੈਂ ਕਿਹਾ, ਮੈਂ ਦੱਸਿਆ ਜੀ ਇਹਨਾਂ ਨੂੰ, ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਰ, ਕਿਸ ਚੀਜ਼ ਦੇ ਤੁਸੀਂ ਕੰਪਲੇਂਟ ਲਿਖਾ ਰਹੇ ਹੋ? ਕਹਿੰਦੇ ਤੁਸੀਂ ਥਾਣੇ ਆਓ, ਤੁਹਾਨੂੰ ਥਾਣੇ ਦੱਸਦੇ ਆ ਜੀ। ਇਸ ਕਰਕੇ ਮੈਂ ਹੁਣ ਥਾਣੇ ਆਇਆ ਭਾਜੀ।
ਹੂੰ ਜੇ ਸੱਚੇ ਹੋ ਤਾਂ ਹੀ ਥਾਣੇ ਆਏ ਹੋ।
ਸਰ ਸੱਚਾ ਤਾਂ ਹੀ ਇਕੱਲਾ ਆਇਆ ਸਰ ਥਾਣੇ ਤੇ, ਮੈਂ ਵੀ ਸਰ ਹੋਰ ਬੰਦੇ ਲੈ ਕੇ ਆਂਦਾ, ਮੈਂ ਇਕੱਲਾ ਹੀ ਆਇਆ ਜੀ, ਕਿਉਂਕਿ ਮੈਂ ਇਕੱਲੇ ਨੇ ਕੰਮ ਕੀਤਾ, ਮੈਨੂੰ ਕੋਈ ਡਰੀ ਥੋੜੀ ਹੈਗੀ ਸਰ। ਉਲਟਾ ਮੇਰੇ ਕੋਲ ਪੈਸੇ ਲੈਣੇ ਆ, ਠੀਕ ਹੈ ਜੀ।
ਹੂੰ
ਕੱਲ ਨੂੰ ਜੇ ਕੁਝ ਵੀ ਹੁੰਦਾ, ਬੰਦਾ ਮੇਰੇ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ ਜੀ, ਕਿਉਂਕਿ ਮੈਂ ਇਕੱਲਾ ਇੱਥੇ ਆਇਆ ਜੀ, ਕਿਸ ਚੀਜ਼ ਦੀ ਮੈਨੂੰ ਡਰ ਨਹੀਂ ਭਾਜੀ। ਮੈਂ ਇਕੱਲਾ ਆ ਕੇ ਇੱਥੇ ਰਿਪੋਰਟ ਲਿਖਾ ਰਿਹਾ ਜੀ ਮੇਰੇ ਖਿਲਾਫ ਜੀ। ਹੁਣ ਕੀ ਲਿਖਾਈ ਹੈ, ਅੰਦਰ ਜਾ ਕੇ ਪਤਾ ਲੱਗੂ ਭਾਜੀ ਕੀ ਲਿਖਾਇਆ ਇਹਨੇ।
ਲੇਕਿਨ ਜਿਹੜੇ ਗਨਮੈਨਾਂ ਦਾ ਰੋਬ ਝਾੜਦੇ ਨੇ ਆ।
ਗਨਮੈਨ ਰੋਬ ਝਾੜਦੇ ਭਾਜੀ, ਅੰਦਰ ਜਾਣ ਹੀ ਨਹੀਂ ਦਿੰਦੇ, ਕਹਿੰਦੇ ਨੀਚੇ ਬਹਿ ਜਾਓ ਜੀ, ਇੱਥੇ ਬਹਿ ਜਾਓ ਜੀ, ਦਸ ਮਿੰਟ ਖੜ੍ਹ ਜਾਓ ਜੀ, ਤੁਹਾਨੂੰ ਸੁਣਦਾ ਨਹੀਂ, ਬਾਅਦ ਚੋਂ ਆਈਓ ਜੀ, ਤੁਸੀਂ ਬਾਰ ਬਾਰ ਚੱਕਰ ਕੱਢੀ ਜਾਂਦੇ ਹੋ। ਦੱਸੋ, ਉਲਟਾ ਅੱਜ ਮੈਨੂੰ ਕਹਿੰਦੇ ਪਏ, ਕਹਿੰਦੇ ਤੁਸੀਂ ਮੇਰੀ ਜਨਾਨੀ ਬਾਰੇ ਕੋਈ ਗਲਤ ਬੋਲਿਆ ਹੋਊਗਾ ਤਾਂ ਤੁਹਾਡੇ ਖਿਲਾਫ ਕੰਪਲੇਂਟ ਲਿਖਾਈ ਆ। ਮੇਰੀ ਜਨਾਨੀ ਨਾਲ ਗੱਲ ਵੀ ਨਹੀਂ ਹੋਈ ਭਾਜੀ ਕੋਈ ਵੀ।